ਮੁਲਾਜ਼ਮ ਸਾਥੀਓ ਤੇ ਰਿਟਾਇਰਮੈਂਟ ਸਾਥੀਓ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕੇਂਦਰ ਸਰਕਾਰ ਨੇ ਆਪਣੇ ਤੇਈ ਲੱਖ ਮੁਲਾਜ਼ਮਾਂ ਨੂੰ ਜੋ ਯੂਪੀਐਸ ਸਕੀਮ ਲਾਗੂ ਕੀਤੀ ਗਈ ਹੈ, ਯੂਨੀਫਾਈਡ ਪੈਨਸ਼ਨ ਸਕੀਮ ਦਾ ਐਲਾਨ ਕਰ ਦਿੱਤਾ ਹੈ। ਜਿਸ ਕਰਮਚਾਰੀ ਦੀ ਜੋ ਸਰਵਿਸ ਆ ਉਹ ਪੱਚੀ ਸਾਲ ਹੋਵੇਗੀ, ਉਸ ਨੂੰ ਲਾਸਟ ਬਾਰਾਂ ਮਹੀਨਿਆਂ ਦਾ ਜੋ ਬੇਸਿਕ ਪੈਨਸ਼ਨ ਆ ਉਹ ਉਸ ਦਾ ਪੰਜਾਹ ਪਰਸੈਂਟ ਜੋ ਪੈਨਸ਼ਨ ਲੱਗੇਗੀ ਤੇ ਉਸ ਦੇ ਉੱਪਰ ਡੀਏ ਮਿਲੇਗਾ। ਜਿਸ ਕਰਮਚਾਰੀ ਦੀ ਸਰਵਿਸ ਆ ਜੋ ਦਸ ਸਾਲ ਹੋ ਚੁੱਕੀ ਆ, ਉਸ ਕਰਮਚਾਰੀ ਨੂੰ ਲਗਭਗ ਦਸ ਹਜ਼ਾਰ ਰੁਪਏ ਪੈਨਸ਼ਨ ਲੱਗੇਗੀ ਤੇ ਉਸ ਦੇ ਉੱਪਰ ਡੀਏ। ਜੇਕਰ ਕਿਸੇ ਕਰਮਚਾਰੀ ਦੀ ਮੌਤ ਹੋ ਜਾਂਦੀ ਹੈ ਤਾਂ ਉਸ ਕਰਮਚਾਰੀ ਦੇ ਪਰਿਵਾਰ ਨੂੰ ਜੋ ਬੇਸਿਕ ਹੈ ਉਹਦਾ ਸੱਠ ਪਰਸੈਂਟ ਹੈ ਉਹ ਉਹ ਪੈਨਸ਼ਨ ਲੱਗੇਗੀ, ਉਸ ਦੇ ਉੱਪਰ ਡੀਏ ਮਿਲੇਗਾ। ਪਰ ਦੂਜੇ ਪਾਸੇ ਜੋ ਮੁਲਾਜ਼ਮ ਹਨ, ਉਹ ਯੂਪੀਐਸ ਜੋ ਪੈਨਸ਼ਨ ਲਾਗੂ ਕੀਤੀ ਗਈ ਆ, ਜੋ ਕਿ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਲਾਗੂ ਹੋ ਗਈ, ਪਰ ਜੋ ਕਰਮਚਾਰੀ ਦੋ ਹਜ਼ਾਰ ਚਾਰ ਤੋਂ ਭਰਤੀ ਹੋਏ ਹਨ ਦੋ ਹਜ਼ਾਰ ਪੱਚੀ ਤੱਕ, ਉਹਨਾਂ ਦੇ ਉੱਪਰ ਇਹ ਜੋ ਯੂਪੀਐਸ ਲਾਗੂ ਹੋਈ, ਉਹਨਾਂ ਨੂੰ ਇਹ ਵੀ ਛੋਟ ਦਿੱਤੀ ਗਈ ਹੈ, ਚਾਹੇ ਉਹ ਐਨਪੀਐਸ ਪੈਨਸ਼ਨ ਅਪਣਾ ਲੈਣ ਜਾਂ ਯੂਪੀਐਸ ਦਾ ਲਾਭ ਲੈ ਸਕਦੇ ਹਨ ਜੀ, ਪਰ ਉਹਨਾਂ ਨੂੰ ਏਰੀਅਰ ਏਰੀਅਰ ਵੀ ਮਿਲੇਗਾ ਇੱਕ ਦੋ ਦੋ ਹਜ਼ਾਰ ਚਾਰ ਤੋਂ। ਚਾਹੇ ਜੋ ਕਰਮਚਾਰੀ ਕੋਈ ਰਿਟਾਇਰ ਵੀ ਹੋਇਆ ਹੈ ਤਾਂ ਉਸ ਉਹ ਵੀ ਯੂਪੀਐਸ ਪੈਨਸ਼ਨ ਦਾ ਲਾਭ ਲੈ ਸਕਦਾ ਹੈ। ਪਰ ਦੂਜੇ ਪਾਸੇ ਜੋ ਲਗਭਗ ਤੇਈ ਲੱਖ ਮੁਲਾਜ਼ਮਾਂ ਨੇ ਕੇਂਦਰ ਸਰਕਾਰ ਦੇ, ਉਹਨਾਂ ਨੇ ਕਿਹਾ ਕਿ ਸਾਨੂੰ ਯੂਪੀਐਸ ਜੋ ਪੈਨਸ਼ਨ ਹੈ ਪਸੰਦ ਨਹੀਂ ਹੈ। ਇਸ ਕਰਕੇ ਜੋ ਮੁਲਾਜ਼ਮ ਇਸ ਜੋ ਯੂਨੀਫਾਈਡ ਪੈਨਸ਼ਨ ਸਕੀਮ ਦਾ ਵਿਰੋਧ ਕਰ ਰਹੇ ਹਨ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਮੁਲਾਜ਼ਮ ਮੰਗ ਕਰ ਰਹੇ ਸਨ ਕਿ ਐਨਪੀਐਸ ਬੰਦ ਕਰਕੇ ਓਲਡ ਪੈਨਸ਼ਨ ਲਾਗੂ ਕੀਤੀ ਜਾਵੇ। ਪਰ ਕੇਂਦਰ ਸਰਕਾਰ ਨੇ ਇੱਕ ਨਵਾਂ ਫਾਰਮੂਲਾ ਤਿਆਰ ਕੀਤਾ ਹੈ, ਜਿਸ ਦੇ ਵਿੱਚ ਯੂਪੀਆਈ ਪੈਨਸ਼ਨ ਹੈ ਜੋ ਲਾਗੂ ਕਰ ਦਿੱਤੀ ਗਈ ਆ। ਜਿਸ ਮੁਲਾਜ਼ਮ ਦੀ ਸਰਵਿਸ ਪੱਚੀ ਸਾਲ ਹੋਵੇਗੀ, ਉਹਨੂੰ ਲਾਸਟ ਬਾਰਾਂ ਮਹੀਨੇ ਜੋ ਬੇਸਿਕ ਪੈਨਸ਼ਨ ਹੈ ਉਸ ਦਾ ਪੰਜਾਹ ਪਰਸੈਂਟ ਹਿੱਸਾ ਤੇ ਉਸ ਉੱਪਰ ਡੀਏ ਮਿਲੇਗਾ। ਇਸ ਤਰ੍ਹਾਂ ਜਿਸ ਕਰਮਚਾਰੀ ਜੋ ਸਰਵਿਸ ਆ ਉਹ ਦਸ ਸਾਲ ਹੋਵੇਗੀ, ਉਸ ਨੂੰ ਲਗਭਗ ਦਸ ਹਜ਼ਾਰ ਰੁਪਏ ਪੈਨਸ਼ਨ ਤੇ ਉਸ ਨੂੰ ਡੀਏ ਮਿਲੇਗਾ। ਜਿਸ ਕਰਮਚਾਰੀ ਦੀ ਮੌਤ ਹੋ ਜਾਂਦੀ ਹੈ ਤਾਂ ਉਹਦੇ ਪਰਿਵਾਰ ਨੂੰ ਜੋ ਬੇਸਿਕ ਪੈਨਸ਼ਨ ਦਾ ਸੱਠ ਪਰਸੈਂਟ ਹਿੱਸਾ ਅਤੇ ਉਸ ਨੂੰ ਡੀਏ ਮਿਲੇਗਾ। ਪਰ ਜੋ ਮੁਲਾਜ਼ਮ ਹਨ ਜੀ, ਕੇਂਦਰ ਸਰਕਾਰ ਲਗਭਗ ਤੇਈ ਲੱਖ ਮੁਲਾਜ਼ਮ ਹਨ, ਉਹ ਇਸ ਨੂੰ ਪਸੰਦ ਨਹੀਂ ਕਰ ਰਿਹਾ। ਵੱਖ-ਵੱਖ ਜਥੇਬੰਦੀਆਂ ਇਸ ਦਾ ਵਿਰੋਧ ਕਰ ਰਹੀਆਂ ਹਨ, ਮੰਗ ਕਰ ਰਹੀਆਂ ਹਨ ਕਿ ਸਾਨੂੰ ਓਲਡ ਪੈਨਸ਼ਨ ਹੀ ਲਾਗੂ ਕੀਤੀ ਜਾਵੇ। ਦੂਜੇ ਪਾਸੇ ਜੋ ਕੈਬਨਿਟ ਮੰਤਰੀ ਮੰਡਲ ਮੀਟਿੰਗ ਹੋਈ ਸੀ ਮੁੱਖ ਮੰਤਰੀ ਭਗਵੰਤ ਮਾਨ ਦੀ ਪ੍ਰਧਾਨਗੀ ਹੇਠਾਂ, ਜਿਸ ਦੇ ਵਿੱਚ ਦੋ ਸਬ ਕਮੇਟੀਆਂ ਬਣਾਈਆਂ ਗਈਆਂ ਸਨ, ਜਿਸ ਤਰ੍ਹਾਂ ਚੇਅਰਮੈਨ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਸਰਦਾਰ ਕੁਲਦੀਪ ਸਿੰਘ ਧਾਲੀਵਾਲ ਅਤੇ ਸ੍ਰੀ ਅਮਨ ਅਰੋੜਾ ਜੀ ਹਨ ਜੀ, ਉਹਨਾਂ ਨੂੰ ਕਹਿ ਦਿੱਤਾ ਹੈ ਕਿ ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਤੀਹ ਛੇ ਦੋ ਹਜ਼ਾਰ ਇੱਕੀ ਤੱਕ ਦਾ ਜੋ ਮੁਲਾਜ਼ਮਾਂ ਏਰੀਅਰ ਹੈ, ਉਸ ਸੰਬੰਧੀ ਫੈਸਲਾ ਕਰਨਗੇ ਅਤੇ ਡੀਏ ਕਿਸ਼ਤ ਨਾਲ ਬਕਾਏ ਸੰਬੰਧੀ। ਦੂਜੇ ਵਾਰ ਜੋ ਸਾਡੇ ਰਿਟਾਇਰਮੈਂਟ ਸਾਥੀ ਉਹ ਮੰਗ ਕਰ ਰਹੇ ਹਨ ਕਿ ਇੱਕ ਇੱਕ ਦੋ ਹਜ਼ਾਰ ਛੇ ਤੋਂ ਦੋ ਹਜ਼ਾਰ ਗਿਆਰਾਂ ਤੱਕ ਜਿਸ ਵੀ ਕਰਮਚਾਰੀ ਦੀ ਪੱਚੀ ਸਾਲ ਦੀ ਸਰਵਿਸ ਹੋ ਚੁੱਕੀ ਹੈ, ਉਸ ਨੂੰ ਪੂਰਾ ਪੈਨਸ਼ਨ ਲਾਭ ਦਿੱਤਾ ਜਾਵੇ। ਇਸ ਬਾਰੇ ਵੀ ਫੈਸਲਾ ਕਰ ਸਕਦੇ ਨੇ ਸਬ ਕਮੇਟੀ ਹੈ। ਪਰ ਪਹਿਲਾਂ ਹੀ ਪੰਜਾਬ ਤੇ ਹਰਿਆਣਾ ਕੋ ਹਾਈ ਕੋਰਟ ਦੇ ਵਿੱਚ ਮੁਲਾਜ਼ਮ ਜੋ ਹੈ ਉਹ ਕੇਸ ਵੀ ਕੀਤਾ ਹੋਇਆ ਹੈ। ਹੁਣ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਮੁਲਾਜ਼ਮ ਨੂੰ ਪੈਨਸ਼ਨ ਲਾਭ ਮਿਲਦਾ, ਜੇ ਪੱਚੀ ਸਾਲ ਦੀ ਸਰਵਿਸ ਪੂਰੀ ਹੋਣ ਤੋਂ ਬਾਅਦ ਪੂਰੀ ਪੈਨਸ਼ਨ ਲੱਗਣੀ ਚਾਹੀਦੀ ਆ, ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਦੂਜੇ ਪਾਸੇ ਜੋ ਕੇਂਦਰ ਸਰਕਾਰ ਨੇ ਯੂਪੀਐਸ ਪੈਨਸ਼ਨ ਲਾਗੂ ਕੀਤੀ ਗਈ ਹੈ, ਉਸ ਦਾ ਮੁਲਾਜ਼ਮ ਵਿਰੋਧ ਕਰ ਰਹੇ ਹਨ। ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਜੋ ਲਾਰਿਆਂ ਦੁਖੀ ਹੋ ਗਏ, ਵਾਰ-ਵਾਰ ਮੀਟਿੰਗਾਂ ਕਰ ਦੇਣੀਆਂ ਤੇ ਵਾਰ-ਵਾਰ ਮੀਟਿੰਗਾਂ ਮੁਲਤਵੀ ਕਰ ਦੇਣੀਆਂ, ਅੱਗੇ ਪਾਣੀਆਂ। ਇਸ ਕਰਕੇ ਜੋ ਪੰਜਾਬ ਦੇ ਮੁਲਾਜ਼ਮਾਂ, ਰਿਟਾਇਰਮੈਂਟ ਹੋਏ ਮੁਲਾਜ਼ਮਾਂ ਆਉਣ ਵਾਲੀ ਤਿੰਨ ਸਤੰਬਰ ਨੂੰ ਚੰਡੀਗੜ੍ਹ ਰੈਲੀ ਕਰਨਗੇ। ਇਸ ਤਰ੍ਹਾਂ ਹੀ ਪੀਐਸਈਬੀ ਜੁਆਇੰਟ ਫੋਰਮ, ਬਿਜਲੀ ਮੁਲਾਜ਼ਮ ਏਕਤਾ ਮੰਚ ਦੀਆਂ ਮੀਟਿੰਗਾਂ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਨਾਲ ਹੋਈਆਂ, ਪਰ ਹਰਭਜਨ ਸਿੰਘ ਈਟੀਓ ਨੇ ਮੀਟਿੰਗ ਦੇ ਵਿੱਚ ਜੋ ਮੰਗਾਂ ਦੀ ਸਹਿਮਤੀ ਬਣੀ ਸੀ, ਇਹ ਲਾਗੂ ਨਹੀਂ ਕੀਤੀ ਗਈ, ਜਿਸ ਕਰਕੇ ਪੀਐਸਪੀਸੀਐਲ ਦੇ ਮੁਲਾਜ਼ਮ, ਪੀਐਸਟੀਸੀਐਲ ਮੁਲਾਜ਼ਮਾਂ ਵੱਲੋਂ ਆਉਣ ਵਾਲੀ ਇੱਕ ਸਤੰਬਰ ਨੂੰ ਬਿਜਲੀ ਮੰਤਰੀ ਹਲਕਾ ਅੰਮ੍ਰਿਤਸਰ ਦੇ ਵਿੱਚ ਜੋ ਮੁਲਾਜ਼ਮਾਂ ਜੀ ਉਹ ਰੈਲੀ ਕਰਨਗੇ, ਜੋ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਉਸ ਦੀ ਕੋਠੀ ਦਾ ਘਿਰਾਓ ਕਰਨਗੇ। ਧੰਨਵਾਦ ਸਾਥੀਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।
ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।